ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਉਖੜੇ ਰਾਹ ਕਹਾਣੀ ਦਾ ਸੱਤਵਾਂ ਭਾਗ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆ ਰਹੀ ਹੋਵੇਗੀ। ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ ਕਿ ਇਸ ਭਾਗ ਦੀ ਮੈਂ ਤੁਹਾਡੇ ਤੋਂ ਬਹੁਤ ਉਡੀਕ ਕਰਵਾਈ ਹੈ। ਸਮੇਂ ਦੀ ਕੁਛ ਘਾਟ ਸੀ, ਇਸ ਕਾਰਨ ਕਰਕੇ ਇਹ ਕਹਾਣੀ ਦਾ ਇਹ ਭਾਗ ਜਿਹੜਾ ਰਿਕਾਰਡ ਨਹੀਂ ਹੋ ਪਾਇਆ ਸੀ, ਸੋ ਮਾਫੀ। ਆਓ ਆਪਾਂ ਹੁਣ ਸੁਣਦੇ ਹਾਂ ਕਹਾਣੀ ਦਾ ਸੱਤਵਾਂ ਭਾਗ। ਸੁਣਦੇ ਹਾਂ ਆਪਾਂ ਮੀਤੋ ਦੀ ਜ਼ਿੰਦਗੀ ਦੀਆਂ ਅਗਲੀਆਂ ਘਟਨਾਵਾਂ। ਮੀਤੋ ਕੁੜੀਆਂ ਨੂੰ ਲੈ ਕੇ ਸੰਤੋ ਕੋਲ ਪਹੁੰਚੀ। ਸੰਤੋ ਵੀ ਤਿਆਰ ਹੀ ਬੈਠੀ ਸੀ। ਅੱਜ ਸੰਤੋ ਨੇ ਹੌਲੀ-ਹੌਲੀ ਸਾਰਾ ਕੰਮ ਆਪ ਹੀ ਨਿਬੇੜ ਰੱਖਿਆ ਸੀ। ਮੀਤੋ ਨੂੰ ਦੇਖ ਸੰਤੋ ਨੇ ਕਿਹਾ, ਚੱਲੀਏ ਪੁੱਤ? ਬੇਬੇ, ਮੈਂ ਕੰਮ ਤਾਂ ਨਿਬੇੜ ਲਵਾਂ, ਫਿਰ ਚੱਲਦੇ ਆਂ। ਪੁੱਤ, ਕੰਮ ਤਾਂ ਮੈਂ ਸਾਰਾ ਨਿਬੇੜ ਦਿੱਤਾ, ਚੱਲ ਚੱਲਦੇ ਆਂ ਹੁਣ। ਅੱਛਾ ਬੇਬੇ, ਕਹਿ ਕੇ ਮੀਤੋ ਨੇ ਇੱਕ ਕੁੜੀ ਨੂੰ ਗੋਦੀ ਚੁੱਕ ਲਿਆ ਤੇ ਦੂਜੀ ਨੂੰ ਉਂਗਲ ਲਗਾ ਲਿਆ। ਸੰਤੋ ਤੇ ਮੀਤੋ ਤੁਰ ਪਈਆਂ। ਦੋਵੇਂ ਗੱਲਾਂ ਮਾਰਦੀਆਂ ਮਾਰਦੀਆਂ ਸਿਵਿਆਂ ਕੋਲ ਦੀ ਹੁੰਦੀਆਂ ਹੋਈਆਂ ਸਕੂਲ ਵਾਲੀ ਗਲੀ ਮੁੜ ਗਈਆਂ। ਮੀਤੋ ਸੱਤ ਸਾਲ ਪਹਿਲਾਂ ਇਸੇ ਰਾਹ ਤੋਂ ਘਰ ਛੱਡ ਕੇ ਗਈ ਸੀ। ਅੱਜ ਉਸੇ ਰਾਹ 'ਤੇ ਫੇਰ ਕਿਸਮਤ ਨੇ ਉਸ ਨੂੰ ਮੋੜ ਦਿੱਤਾ। ਸਕੂਲ ਕੋਲੋਂ ਮੋੜ ਮੁੜ ਕੇ ਸਾਹਮਣੇ ਉਹਨਾਂ ਦਾ ਘਰ ਦਿਖਦਾ ਸੀ। ਮੀਤੋ ਦੀ ਧੜਕਣ ਤੇਜ਼ ਹੋ ਗਈ, ਪਸੀਨਾ ਛੁੱਟਣ ਲੱਗ ਗਿਆ। ਕੰਬਦੀਆਂ ਕਮਾਉਂਦੀਆਂ ਲੱਤਾਂ ਨਾਲ ਮੀਤੋ ਨੇ ਅਗਾਂਹ ਪੈਰ ਪੁੱਟੇ। ਅਖੀਰ ਮੀਤੋ ਤੇ ਸੰਤੋ ਨੇ ਘਰ ਪੈਰ ਪਾਏ। ਨੀ ਮੀਤੋ, ਇਹ ਤਾਂ ਸੀਤੋ ਦਾ ਘਰ ਹੈ। ਹਾਂ ਬੇਬੇ, ਸੀਤੋ ਮੇਰੀ ਦਾਦੀ ਸੀ। ਅੱਛਾ, ਤੂੰ ਸੀਤੋ ਦੀ ਪੋਤੀ ਐ। ਸੀਤੋ ਤਾਂ ਮੁੱਕ ਗਈ ਸੀ, ਕਈ ਸਾਲ ਹੋ ਗਏ। ਹਾਂ ਬੇਬੇ, ਉਦੋਂ ਮੈਂ ਦਸਵੀਂ ਕੀਤੀ ਸੀ ਜਦੋਂ ਦਾਦੀ ਮੁੱਕੀ ਸੀ। ਹੁਣ ਨਾ ਡਰ ਪੁੱਤ, ਇਹ ਤਾਂ ਆਪਦਾ ਹੀ ਘਰ ਨਿਕਲ ਆਇਆ। ਤੇਰਾ ਬਾਪੂ ਵੀ ਮੇਰੇ ਤੋਂ ਬਹੁਤ ਡਰਦਾ ਹੁੰਦਾ ਸੀ, ਅੱਖਾਂ ਦੀ ਘੂਰ ਮੰਨਦਾ ਸੀ। ਹੁਣ ਨਹੀਂ ਤੈਨੂੰ ਕੁਝ ਕੋਈ ਕਹਿੰਦਾ। ਤੇਰੀ ਦਾਦੀ ਸੀਤੋ ਮੇਰੀ ਸੱਸ ਦੀ ਸਹੇਲੀ ਸੀ, ਆਪਣੇ ਘਰੇ ਆਉਂਦੀ ਜਾਂਦੀ ਸੀ। ਮੇਰਾ ਬਹੁਤ ਮੋਹ ਕਰਦੀ ਸੀ। ਕਹਿ ਦਿੰਦੀ ਸੀ, ਮੇਰੀ ਨੂੰਹ ਵੀ ਤੇਰੇ ਵਰਗੀ ਕੂਨੀ ਹੈ। ਤੇਰੀ ਮਾਂ ਦੇ ਵਿਆਹ 'ਤੇ ਵੀ ਮੈਂ ਆਈ ਸੀ ਨਾਲ ਆਪਦੀ ਸੱਸ ਦੇ। ਤੇਰੀ ਮਾਂ ਨਾਲ ਵੀ ਬਹੁਤ ਮੋਹ ਪੈ ਗਿਆ ਸੀ ਮੇਰਾ। ਫਿਰ ਤੇਰੀ ਬੇਬੇ ਮੁੱਕਣ ਤੋਂ ਬਾਅਦ ਆਉਣਾ ਜਾਣਾ ਘਟ ਗਿਆ। ਬਾਰਾਂ ਤੇਰਾਂ ਵਰ੍ਹਿਆਂ ਬਾਅਦ ਅੱਜ ਆਈ ਹਾਂ। ਅੱਛਾ ਬੇਬੇ, ਚੱਲ ਹੁਣ ਅੰਦਰ ਚੱਲੀਏ।
ਸੰਤੋ ਨੇ ਕਾਹਲੀ ਨਾਲ ਅੰਦਰ ਪੈਰ ਪਾਏ। ਮੀਤੋ ਉੱਥੇ ਹੀ ਖੜ੍ਹੀ ਸੀ। ਸੰਤੋ ਅਗਾਂਹ ਚਲੀ ਗਈ। ਮੀਤੋ ਦੀ ਮਾਂ ਅਮਰੋ ਪੀਹਣਾ ਕਰ ਰਹੀ ਸੀ। ਅਮਰੋ ਨੇ ਸੰਤੋ ਨੂੰ ਪਹਿਚਾਣ ਲਿਆ ਸੀ ਤੇ ਘੁੱਟ ਕੇ ਜੱਫੀ ਵਿੱਚ ਲੈ ਲਿਆ। ਅਮਰੋ ਨੇ ਪੀਹਣਾ ਵਿਚਾਲੇ ਹੀ ਛੱਡ ਦਿੱਤਾ। "ਆਜਾ ਭੈਣੇ, ਅੰਦਰ ਬੈਠਦੇ ਆਂ, ਇੱਥੇ ਗਰਮੀ ਐ।" ਸੰਤੋ ਨੇ ਦੇਖਿਆ, ਮੀਤੋ ਉੱਥੇ ਹੈ ਨਹੀਂ ਸੀ। "ਕੁੜੇ, ਕੁੜੀ ਕਿੱਧਰ ਗਈ?" ਭੈਣੇ, ਕੁੜੀ ਕਹਿ ਕੇ ਅਮਰੋ ਚੁੱਪ ਕਰ ਗਈ। "ਆ ਹੁਣੇ ਤਾਂ ਮੇਰੇ ਨਾਲ ਆਈ ਸੀ।" ਸੰਤੋ ਨੇ ਬਾਹਰ ਆ ਕੇ ਦੇਖਿਆ, ਮੀਤੋ ਦਰਵਾਜ਼ੇ ਕੋਲ ਖੜ੍ਹੀ ਸੀ। ਸੰਤੋ ਨੇ ਮੀਤੋ ਦੀ ਬਾਂਹ ਫੜੀ ਤੇ ਅੰਦਰ ਲੈ ਆਈ। ਅਮਰੋ ਮੀਤੋ ਨੂੰ ਦੇਖ ਕੇ ਹੈਰਾਨ ਰਹਿ ਗਈ, ਅੱਜ ਮੀਤੋ ਇੱਥੇ ਕਿਵੇਂ? ਮੀਤੋ ਨੇ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਉੱਚੀ-ਉੱਚੀ ਰੋਣ ਲੱਗੀ। ਅਮਰੋ ਨੇ ਪਹਿਲਾਂ ਵਾਂਗ ਹੀ ਮੀਤੋ ਨੂੰ ਪੁੱਛਿਆ, "ਧੀਏ, ਕੀ ਹੋ ਗਿਆ, ਰੋਂਦੀ ਕਾਹਤੋਂ ਐ?" ਸੰਤੋ ਨੇ ਮੀਤੋ ਨੂੰ ਕਿਹਾ, "ਕਮਲੀ, ਹੁਣ ਕਿਉਂ ਰੋਨੀ ਐ?" ਅਮਰੋ ਨੇ ਮੀਤੋ ਨੂੰ ਪਿਆਰ ਨਾਲ ਮੰਜੇ 'ਤੇ ਬੈਠਣ ਲਈ ਕਿਹਾ। ਕੁੜੀਆਂ ਵੱਲ ਦੇਖ ਕੇ ਅਮਰੋ ਨੇ ਅੰਦਾਜ਼ਾ ਲਗਾ ਲਿਆ ਕਿ ਮੀਤੋ ਦੀਆਂ ਕੁੜੀਆਂ ਹਨ। "ਮੰਮੀ, ਇਹੀ ਨਾਨੀ ਮੰਮਾ ਨੇ?" ਗੁਰਮੀਤ ਨੇ ਪਿਆਰ ਨਾਲ ਮੀਤੋ ਨੂੰ ਪੁੱਛਿਆ। "ਹਾਂ ਪੁੱਤ, ਮੈਂ ਹੀ ਤੇਰੀ ਨਾਨੀ ਮੰਮਾ," ਅਮਰੋ ਨੇ ਕੁੜੀ ਨੂੰ ਗੋਦ 'ਚ ਲੈਂਦਿਆਂ ਕਿਹਾ। ਦੂਜੀ ਕੁੜੀ ਛੋਟੀ ਹੋਣ ਕਰਕੇ ਮੀਤੋ ਦੀ ਗੋਦੀ 'ਚ ਵੜ ਗਈ। ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਅਮਰੋ ਨੇ ਕਿਹਾ, "ਮੈਂ ਚਾਹ ਬਣਾਉਣੀ ਆਂ, ਮੈਂ ਤਾਂ ਭੁੱਲ ਗਈ ਸੀ ਚਾਹ ਚਾਹ ਬਣਾਉਣੀ।" "ਨਹੀਂ ਭੈਣੇ, ਤੂੰ ਬੈਠ ਹਾਲੇ, ਚਾਹ ਨੂੰ ਕੀ ਲੱਗਿਆ, ਚਾਹ ਮੀਤੋ ਆਪੇ ਬਣਾ ਲਿਆਊਗੀ।" "ਭੈਣੇ, ਮੀਤੋ ਕਿਉਂ ਚਾਹ ਬਣਾਊ, ਮੈਂ ਹੈਗੀ ਆਂ ਸੁੱਖ ਨਾਲ ਚਾਹ ਬਣਾਉਣ ਨੂੰ। ਮੀਤੋ ਬੇਗਾਨੀ ਨਹੀਂ ਭੈਣੇ, ਤੇਰੇ ਘਰ ਦੀ ਕੁੜੀ ਐ।" "ਹਾਂ ਭੈਣੇ, ਧੀ ਪੁੱਤ ਕਈ ਵਾਰ ਬੇਨੁਕਰੇ ਨਿਕਲ ਆਉਂਦੇ ਨੇ, ਪਰ ਮਾਪੇ ਤਾਂ ਫਿਰ ਵੀ ਪਾਸਾ ਨਹੀਂ ਵੱਟਦੇ।" "ਹਾਂ ਭੈਣੇ, ਜਵਾਕ ਕਈ ਵਾਰ ਅਣਜਾਣਪੁਣੇ 'ਚ ਗਲਤੀਆਂ ਕਰ ਦਿੰਦੇ ਨੇ, ਪਰ ਸਜ਼ਾ ਮਾਪਿਆਂ ਨੂੰ ਹੀ ਮਿਲਦੀ ਐ।" ਅਮਰੋ ਨੇ ਕਹਿੰਦੀ ਨੇ ਅੱਖਾਂ ਭਰ ਲਈਆਂ। "ਹਾਂ ਭੈਣੇ, ਰੋ ਨਾ, ਜੇ ਭੁੱਲਿਆ ਘਰ ਪਰਤ ਆਵੇ ਤਾਂ ਚੰਗਾ ਹੀ ਹੁੰਦਾ ਭੈਣੇ। ਤੇਰੀ ਮੀਤੋ ਹੁਣ ਤੇਰੇ ਘਰ ਮੁੜ ਆਈ।" ਮੀਤੋ ਚਾਹ ਬਣਾਉਣ ਚਲੀ ਗਈ। ਮੀਤੋ ਜਦ ਰਸੋਈ 'ਚ ਗਈ ਤਾਂ ਉਸ ਨੂੰ ਪੁਰਾਣੇ ਦਿਨ ਯਾਦ ਆ ਗਏ। ਯਾਦ ਕਰਦੇ ਕਰਦੇ ਉਸ ਨੇ ਚਾਹ ਬਣਾ ਲਈ। ਮੀਤੋ ਨੇ ਸੰਤੋ ਤੇ ਆਪਦੀ ਮਾਂ ਨੂੰ ਚਾਹ ਪਾ ਕੇ ਦਿੱਤੀ। ਕੁੜੀਆਂ ਨੂੰ ਠੰਡੀ ਕਰਕੇ ਪਿਲਾਉਣ ਲੱਗੀ। ਅਮਰੋ ਨੇ ਕਿਹਾ, ਲਿਆ ਮੈਂ ਪਿਲਾ ਦਿੰਨੀ ਆਂ ਇਹਨਾਂ ਨੂੰ ਤਾਂ ਚਾਹ, ਤੂੰ ਆਪ ਪੀ ਲੈ। ਮਾਂ ਨੂੰ ਮੀਤੋ ਦਾ ਪਹਿਲਾਂ ਵਾਂਗ ਹੀ ਫਿਕਰ ਸੀ। ਮਾਂ, ਬਾਪੂ ਖੇਤ ਗਿਆ? ਮੀਤੋ ਨੇ ਡਰਦੀ ਨੇ ਅਮਰੋ ਨੂੰ ਪੁੱਛਿਆ। ਪੁੱਤ, ਤੇਰਾ ਬਾਪੂ ਤਾਂ ਦੁਨੀਆ ਤੋਂ ਹੀ ਤੁਰ ਗਿਆ, ਖੇਤ ਤਾਂ ਕੀ। ਕਹਿਣ ਲੱਗਿਆਂ ਅਮਰੋ ਦੀਆਂ ਅੱਖਾਂ ਭਰ ਆਈਆਂ। ਧੀਏ, ਜਦੋਂ ਤੂੰ ਘਰੋਂ ਤੁਰ ਗਈ, ਉਹਨੂੰ ਤਾਂ ਤੇਰੇ ਹੀ ਦੁੱਖ ਲੈ ਬੈਠਾ। ਸਾਰਾ ਦਿਨ ਗਾਲਾਂ ਕੱਢਦਾ ਰਹਿੰਦਾ, ਗਾਲਾਂ 'ਚ ਤੈਨੂੰ ਕਹਿੰਦਾ ਰਹਿੰਦਾ, ਕੀ ਕਮੀ ਰੱਖੀ ਸੀ ਮੈਂ ਜਿਹੜਾ ਤੂੰ ਮੇਰਾ ਕਾਲਾ ਮੂੰਹ ਕਰਾ ਗਈ। ਬਥੇਰਾ ਸਮਝਾਇਆ, ਜੋ ਹੋ ਗਿਆ ਸੋ ਹੋ ਗਿਆ, ਜੋ ਕਰਮਾਂ 'ਚ ਹੁੰਦਾ ਉਹੀ ਹੁੰਦਾ। ਪਰ ਜਦੋਂ ਕੋਈ ਗੱਲ ਦਿਲ 'ਚ ਘਰ ਕਰ ਜਾਵੇ, ਉਹ ਕਾਹਨੂੰ ਨਿਕਲਦੀ ਹੈ। ਉਦੋਂ ਤੋਂ ਹੀ ਨਾ ਕੁਛ ਚੱਜ ਨਾਲ ਖਾਂਦਾ ਸੀ, ਨਾ ਕੁਝ ਪੀਂਦਾ ਸੀ। ਸਾਰਾ ਦਿਨ ਦਿਮਾਗ ਤੇਰੇ ਵੱਲ ਰੱਖਦਾ ਸੀ। ਫਿਰ ਇੱਕ ਦਿਨ ਜ਼ਿਆਦਾ ਬਿਮਾਰ ਹੋ ਗਿਆ, ਦਿਲ ਦਾ ਦੌਰਾ ਆਇਆ, ਡਾਕਟਰ ਕੋਲ ਲੈ ਗਏ। ਡਾਕਟਰ ਕਹਿੰਦਾ ਇਹਨੂੰ ਕੋਈ ਗਹਿਰਾ ਸਦਮਾ ਲੱਗਿਆ। ਉਦੋਂ ਤਾਂ ਠੀਕ ਹੋ ਕੇ ਘਰੇ ਆ ਗਿਆ। ਡਾਕਟਰ ਨੇ ਕਿਹਾ, ਇਹਨੂੰ ਹੁਣ ਕਿਸੇ ਦੀ ਟੈਨਸ਼ਨ ਨਹੀਂ ਦੇਣੀ। ਅਸੀਂ ਬਹੁਤ ਜ਼ੋਰ ਪਾਇਆ ਕਿ ਚਿੰਤਾ ਨਹੀਂ ਕਰਨੀ, ਬਹੁਤ ਕੋਸ਼ਿਸ਼ ਕੀਤੀ ਖੁਸ਼ ਰੱਖਣ ਦੀ, ਪਰ ਕਹਿੰਦੇ ਨੇ ਜਦੋਂ ਦਿਮਾਗ 'ਤੇ ਕੋਈ ਰੀਲ ਚੜ੍ਹ ਜਾਵੇ, ਉਹ ਲਹਿੰਦੀ ਨਹੀਂ ਹੁੰਦੀ। ਫਿਰ ਕੀ ਹੋਇਆ ਪੁੱਤ, ਇੱਕ ਦਿਨ ਭਾਦੋਂ ਦਾ ਦਿਨ ਸੀ, ਇੱਕ ਸਵੇਰੇ ਦਸ ਕੁ ਵਜੇ ਦਾ ਵਕਤ ਸੀ, ਤੇਰੇ ਬਾਪੂ ਨੂੰ ਅਚਾਨਕ ਫੇਰ ਦੌਰਾ ਆ ਗਿਆ। ਹਾਂ ਕੀ ਪੁੱਤ, ਡਾਕਟਰ ਕੋਲ ਲੈ ਗਏ, ਡਾਕਟਰ ਦੇ ਤਾਂ ਪਹੁੰਚੇ ਹੀ ਨਹੀਂ, ਰਾਹ 'ਚ ਹੀ ਮੁੱਕ ਗਿਆ। ਬਸ ਮੁੱਕੇ ਹੀ ਘਰੇ ਆਇਆ। ਅੱਜ ਪੰਜ ਵਰ੍ਹੇ ਹੋ ਗਏ ਪੁੱਤ ਤੇਰੇ ਬਾਪੂ ਨੂੰ ਮੁੱਕੇ ਨੂੰ। ਅਮਰੋ ਦਾ ਬੋਲਦੀ ਬੋਲਦੀ ਦਾ ਗੱਚ ਭਰ ਆਇਆ। ਸੰਤੋ ਵੀ ਸੁਣਦੀ ਸੁਣਦੀ ਅੱਖਾਂ ਭਰ ਆਈ। ਮੀਤੋ ਦੀ ਤਾਂ ਧਾਂ ਹੀ ਨਿਕਲ ਗਈ। ਹਾਏ ਬਾਪੂ, ਮੈਂ ਤੇਰੀ ਮੌਤ ਦਾ ਕਾਰਨ ਬਣੀ। ਹਾਏ ਓਏ ਰੱਬਾ, ਤੂੰ ਮੈਨੂੰ ਕਿਉਂ ਨਹੀਂ ਚੱਕ ਲਿਆ ਬਾਪੂ ਦੇ ਬਦਲੇ। ਦੇਖ ਧੀਏ, ਰੱਬ ਸਿੱਧਾ ਤਾਂ ਬੰਦੇ ਨੂੰ ਲੈ ਕੇ ਨਹੀਂ ਜਾਂਦਾ, ਕੋਈ ਨਾ ਕੋਈ ਵਿਧੀ ਬਹਾਨਾ ਜ਼ਰੂਰ ਬਣਾਉਂਦਾ। ਮੀਤੋ ਲੰਮਾ ਹੌਂਕਾ ਲੈ ਕੇ ਚੁੱਪ ਕਰ ਗਈ। ਹੋਰ ਧੀਏ, ਤੂੰ ਦੱਸ, ਖੁਸ਼ ਹੈ ਆਪਦੇ ਘਰੇ, ਆਪਦੇ ਪਰਿਵਾਰ 'ਚ?
ਭੈਣੇ, ਜੇ ਖੁਸ਼ ਹੁੰਦੀ ਤਾਂ ਇੱਥੇ ਕਿਉਂ ਮੁੜਦੀ? ਮੀਤੋ ਦੀ ਜਗ੍ਹਾ ਸੰਤੋ ਨੇ ਹੌਂਕਾ ਭਰ ਕੇ ਅਮਰੋ ਨੂੰ ਕਿਹਾ। ਸਾਰੀ ਕਹਾਣੀ ਇੰਨ ਬਿੰਨ ਸੰਤੋ ਨੇ ਅਮਰੋ ਨੂੰ ਸੁਣਾਈ। ਅਮਰੋ ਸਭ ਕੁਝ ਸੁਣ ਕੇ ਸੁੰਨ ਜਿਹੀ ਹੋ ਗਈ। ਮੀਤੋ ਵੱਲ ਦੇਖ ਕੇ ਉਹ ਮੀਤੋ ਦੀ ਕਿਸਮਤ ਨੂੰ ਕੋਸਣ ਲੱਗੀ। ਗੱਲਾਂ ਕਰਦੇ ਕਰਦੇ ਬਾਹਰੋਂ ਬਿੱਟੂ ਘਰ ਆ ਗਿਆ। ਸਤਿ ਸ਼੍ਰੀ ਅਕਾਲ ਬੁਲਾ ਕੇ ਬਿੱਟੂ ਅੰਦਰ ਵੜ ਗਿਆ, ਜਿਵੇਂ ਉਸ ਨੂੰ ਮੀਤੋ ਦੀ ਜ਼ਰਾ ਵੀ ਪਹਿਚਾਣ ਨਾ ਆਈ ਹੋਵੇ। ਜਦੋਂ ਮੀਤੋ ਘਰੋਂ ਗਈ ਸੀ, ਉਦੋਂ ਬਿੱਟੂ ਅੱਠ ਨੌ ਸਾਲ ਦਾ ਸੀ। ਹੁਣ ਉਹਦਾ ਕੱਦ ਬਹੁਤ ਉੱਚਾ ਹੋ ਗਿਆ ਸੀ ਤੇ ਇੱਕ ਜਵਾਨ ਮੁੰਡਾ ਬਣ ਗਿਆ ਸੀ। ਉਮਰ 'ਚ ਭਾਵੇਂ ਹਾਲੇ ਉਹ ਪੰਦਰਾਂ ਸੋਲਾਂ ਸਾਲ ਦਾ ਹੀ ਸੀ, ਪਰ ਕੱਦ ਕਾਠ ਲੰਬਾ ਹੋਣ ਕਰਕੇ ਜਵਾਨ ਲੱਗਦਾ ਸੀ। ਮਾਂ, ਵੀਰੇ ਨੇ ਮੈਨੂੰ ਸਿਆਣਿਆ ਹੀ ਨਹੀਂ। ਹਾਂ ਪੁੱਤ, ਸ਼ਾਇਦ ਸਿਆਣਿਆ ਨਹੀਂ, ਮੈਂ ਬੁਲਾ ਕੇ ਲਿਆਉਂਦੀ ਹਾਂ ਅੰਦਰੋਂ। ਅਮਰੋ ਉੱਠ ਕੇ ਅੰਦਰ ਬਿੱਟੂ ਨੂੰ ਬੁਲਾਉਣ ਚਲੀ ਗਈ। ਬਿੱਟੂ ਬਾਹਰ ਆ ਕੇ ਸੰਗਦਾ ਜਿਹਾ ਰਿਹਾ। ਉਸ ਦੀ ਸੰਗ ਦਾ ਕਾਰਨ ਇਹ ਸੀ ਕਿ ਮੀਤੋ ਨੂੰ ਉਹ ਬਹੁਤ ਸਮੇਂ ਬਾਅਦ ਮਿਲਿਆ। ਉਸ ਦੀ ਸੰਗ ਦੇ ਕਾਰਨ ਸਾਰਿਆਂ ਵਿੱਚ ਚੁੱਪੀ ਛਾਈ ਰਹੀ। ਗੁਰਮੀਤ ਨੇ ਚੁੱਪੀ ਤੋੜਦਿਆਂ ਕਿਹਾ, ਮੰਮੀ, ਇਹੀ ਹੈ ਮੇਰਾ ਮਾਮਾ? ਹਾਂ ਪੁੱਤ, ਇਹੀ ਹੈ ਤੇਰਾ ਮਾਮਾ, ਮੀਤੋ ਨੇ ਖੁਸ਼ ਹੁੰਦਿਆਂ ਗੁਰਮੀਤ ਨੂੰ ਕਿਹਾ। ਚੱਲ ਮਾਮੂ, ਆਪਾਂ ਖੇਡੀਏ। ਜਿਵੇਂ ਗੁਰਮੀਤ ਉਹਨੂੰ ਪਹਿਲਾਂ ਤੋਂ ਹੀ ਜਾਣਦੀ ਹੋਵੇ, ਉਵੇਂ ਗੁਰਮੀਤ ਨੇ ਹੱਕ ਨਾਲ ਆਪਦੇ ਮਾਮੇ ਨੂੰ ਕਿਹਾ। ਸ਼ਾਇਦ ਗੁਰਮੀਤ ਉਹਨਾਂ ਦੀਆਂ ਗੱਲਾਂ ਸੁਣਦੀ ਸੁਣਦੀ ਬੋਰ ਹੋ ਗਈ ਸੀ। ਦੋਵੇਂ ਮਾਮਾ ਭਾਣਜੀ ਅੰਦਰ ਚਲੇ ਗਏ। ਅੰਦਰ ਜਾ ਕੇ ਮਸਤੀ ਕਰਨ ਲੱਗੇ। ਗੁਰਮੀਤ ਦੀ ਉੱਚੀ ਉੱਚੀ ਹੱਸਣ ਦੀ ਆਵਾਜ਼ ਬਾਹਰ ਆਈ। ਮੀਤੋ ਨੂੰ ਮਹਿਸੂਸ ਹੋਇਆ ਜਿਵੇਂ ਗੁਰਮੀਤ ਅੱਜ ਪਹਿਲੀ ਵਾਰ ਇੰਨਾ ਖੁੱਲ੍ਹ ਕੇ ਹੱਸੀ ਹੋਵੇ। ਦੋਵੇਂ ਮਾਮਾ ਭਾਣਜੀ ਖੇਡਦੇ ਰਹੇ। ਰੌਲਾ ਸੁਣ ਕੇ ਹੌਲੀ-ਹੌਲੀ ਕੜਮੀ ਵੀ ਅੰਦਰ ਚਲੀ ਗਈ। ਚੱਲ ਪੁੱਤ, ਹੁਣ ਮੈਂ ਚੱਲਦੀ ਆਂ, ਸੰਤੋ ਨੇ ਮੀਤੋ ਨੂੰ ਕਿਹਾ। ਕਿਉਂ ਭੈਣੇ, ਹੁਣੇ ਕੀ ਕਰਨਾ ਜਾ ਕੇ, ਦੁਪਹਿਰਾ ਕੱਟ ਕੇ ਜਾਈਂ। ਹਾਂ ਬੇਬੇ, ਹਾਲੇ ਤਾਂ ਧੁੱਪ ਬਹੁਤ ਹੈ, ਰੋਟੀ ਬਣਾਉਂਦੇ ਆਂ, ਰੋਟੀ ਖਾ ਕੇ ਜਾਈਂ। ਨਾ ਭੈਣੇ, ਪਸ਼ੂਆਂ ਨੂੰ ਨੀਰਾ ਪਾਉਣਾ, ਅੱਜ ਤਾਂ ਕੰਮ ਵੀ ਆਪ ਹੀ ਕਰਨਾ ਪਊ। ਕੋਈ ਨਾ ਬੇਬੇ, ਮੈਂ ਤੇਰੇ ਨਾਲ ਹੀ ਚੱਲਦੀ ਆਂ। ਨਾ ਨਾ ਪੁੱਤ, ਮਸਾਂ ਤਾਂ ਤੂੰ ਆਪਦੇ ਘਰੇ ਆਈ ਐ, ਤੂੰ ਇੱਥੇ ਰਹਿ, ਕੁਝ ਦਿਨਾਂ ਨੂੰ ਗੇੜਾ ਮਾਰ ਲਈਂ, ਨਾਲੇ ਆਪਦਾ ਸਮਾਨ ਚੱਕ ਲਿਆਈਂ।
ਹਾਂ ਬੇਬੇ, ਮੈਂ ਤੇ ਮੇਰਾ ਬਾਈ ਆਵਾਂਗੇ। ਚੰਗਾ ਪੁੱਤ, ਮੈਂ ਹੁਣ ਜਾਨੀ ਆਂ। ਨਾ ਭੈਣੇ, ਰੋਟੀ ਖਾ ਕੇ ਜਾਈਂ, ਮੈਂ ਐਵੇਂ ਨਹੀਂ ਜਾਣ ਦਿੰਦੀ ਤੈਨੂੰ। ਨਾ ਭੈਣੇ, ਫੇਰ ਕਦੇ ਆਉਂਗੀ ਮੈਂ, ਹੁਣ ਤਾਂ ਆਉਣਾ ਜਾਣਾ ਚੱਲਦਾ ਹੀ ਰਹੇਗਾ। ਚੰਗਾ ਪੁੱਤ, ਮੈਂ ਚੱਲਦੀ ਆਂ ਪੁੱਤ। ਸੰਤੋ ਨੇ ਮੀਤੋ ਨੂੰ ਕਿਹਾ। ਮੀਤੋ ਨੇ ਬੇਬੇ ਨੂੰ ਜੱਫੀ ਪਾਉਂਦਿਆਂ ਬੇਬੇ ਦਾ ਧੰਨਵਾਦ ਕੀਤਾ। ਸੰਤੋ ਵੀ ਮੀਤੋ ਦੇ ਚਿਹਰੇ 'ਤੇ ਰੌਣਕ ਦੇਖ ਕੇ ਖੁਸ਼ ਸੀ। ਸੰਤੋ ਬੁੜੀ ਚਲੀ ਗਈ। ਦੋਵੇਂ ਮਾਵਾਂ ਧੀਆਂ ਨੇ ਦੁੱਖ ਸੁੱਖ ਕਰਦਿਆਂ ਰੋਟੀ ਬਣਾਈ। ਸਾਰਿਆਂ ਨੇ ਮਿਲ ਕੇ ਰੋਟੀ ਖਾਧੀ। ਬਿੱਟੂ ਕੁੜੀਆਂ ਨਾਲ ਖੇਡਣ 'ਚ ਮਸਤ ਰਹਿੰਦਾ ਸੀ। ਆਂਢ ਗੁਆਂਢ ਨੂੰ ਮੀਤੋ ਦੇ ਆਉਣ ਬਾਰੇ ਪਤਾ ਲੱਗ ਗਿਆ ਸੀ। ਲੋਕਾਂ ਨੇ ਮੀਤੋ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਪਰ ਅਮਰੋ ਨੇ ਲੋਕਾਂ ਦੀ ਇੱਕ ਨਾ ਸੁਣੀ। ਬਿੱਟੂ ਨੂੰ ਵੀ ਅਮਰੋ ਨੇ ਸਮਝਾ ਦਿੱਤਾ ਸੀ ਕਿ ਉਹ ਮੀਤੋ ਨੂੰ ਕੁਝ ਨਾ ਕਵੇ। ਹੁਣ ਬਿੱਟੂ ਵੀ ਮੀਤੋ ਨੂੰ ਪਹਿਲਾਂ ਵਾਂਗ ਪਿਆਰ ਦਿੰਦਾ ਸੀ। ਰੱਖੜੀ ਵਾਲੇ ਦਿਨ ਮੀਤੋ ਨੇ ਬਿੱਟੂ ਦੇ ਰੱਖੜੀ ਬੰਨ੍ਹੀ। ਕੁੜੀਆਂ ਨੇ ਵੀ ਮਾਮੇ ਦੇ ਚਾਅ ਨਾਲ ਰੱਖੜੀ ਬੰਨ੍ਹੀ। ਬਿੱਟੂ ਨੇ ਮਾਂ ਤੋਂ ਪੈਸੇ ਲੈ ਕੇ ਮੀਤੋ ਨੂੰ ਤੇ ਮੀਤੋ ਦੀਆਂ ਕੁੜੀਆਂ ਨੂੰ ਸੂਟ ਲਿਆ ਕੇ ਦਿੱਤੇ। ਇੱਕ ਦਿਨ ਅਮਰੋ ਨੇ ਮੀਤੋ ਦਾ ਫਿਕਰ ਕਰਦਿਆਂ ਅਚਾਨਕ ਮੀਤੋ ਨੂੰ ਕਿਹਾ, ਧੀਏ, ਦੇਖ ਊਂ ਤਾਂ ਤੇਰੀ ਮਰਜ਼ੀ ਹੈ, ਪਹਿਲਾਂ ਜੋ ਹੋ ਗਿਆ ਸੋ ਹੋ ਗਿਆ, ਉਹਨੂੰ ਹੁਣ ਭੁੱਲ ਜਾ। ਕੁੜੀਆਂ ਮੈਂ ਆਪੇ ਪਾਲ ਲੂੰ। ਜੇ ਤੇਰਾ ਮਨ ਕਰਦਾ ਹੈ ਮੈਂ ਤੇਰਾ ਵਿਆਹ ਕਰ ਦਿੰਨੀ ਹਾਂ ਕੋਈ ਮੁੰਡਾ ਭਾਲ ਕੇ। ਦੇਖ ਧੀਏ, ਸਾਰੀ ਉਮਰ ਤਾਂ ਇੱਥੇ ਮੈਂ ਵੀ ਨਹੀਂ ਬੈਠੀ ਰਹਿਣਾ। ਕੱਲ੍ਹ ਨੂੰ ਜੇ ਮੈਂ ਅੱਖਾਂ ਮੀਚ ਗਈ, ਬਿੱਟੂ ਤੇ ਬਿੱਟੂ ਦੀ ਬਹੂ ਨੇ ਤੈਨੂੰ ਨਹੀਂ ਸਿਆਣਨਾ। ਮੀਤੋ ਨੂੰ ਇੱਕਦਮ ਸੁਣ ਕੇ ਅਚੰਭਾ ਜਿਹਾ ਲੱਗਿਆ। ਮਾਂ, ਮੈਂ ਵਿਆਹ ਨਹੀਂ ਕਰਵਾਉਣਾ। ਜੇ ਪਹਿਲਾਂ ਵਾਂਗ ਅਗਾਂਹ ਸੁੱਖ ਨਾ ਮਿਲਿਆ ਫਿਰ ਕੀ ਕਰੂੰ? ਹੁਣ ਤਾਂ ਦੋ ਕੁੜੀਆਂ ਨੇ, ਜੇ ਦੋ ਜਵਾਕ ਅੱਗੇ ਹੋ ਗਏ ਫਿਰ ਮੈਂ ਚਾਰ ਨੂੰ ਕਿਵੇਂ ਪਾਲੂੰ? ਧੀਏ, ਹਾਲੇ ਤੇਰੀ ਉਮਰ ਵੀ ਕੁਝ ਨਹੀਂ, ਸਾਰੀ ਉਮਰ ਕਿਵੇਂ ਨਿਕਲੂ ਤੇਰੀ? ਮਾਂ, ਮੈਂ ਕੋਈ ਕੰਮ ਸਿੱਖ ਕੇ ਆਪਦੇ ਪੈਰਾਂ 'ਤੇ ਖੜ੍ਹੀ ਹੋਵਾਂਗੀ, ਫਿਰ ਤਾਂ ਨਹੀਂ ਮੈਂ ਕਿਸੇ 'ਤੇ ਬੋਝ ਬਣਾਂਗੀ, ਫਿਰ ਤਾਂ ਨਹੀਂ ਮੈਨੂੰ ਕਿਸੇ ਦੇ ਹੱਥਾਂ ਵੱਲ ਝਾਕਣਾ ਪਵੇਗਾ। ਠੀਕ ਹੈ ਧੀਏ, ਮਰਜ਼ੀ ਹੈ ਤੇਰੀ, ਮੇਰਾ ਤਾਂ ਸਮਝਾਉਣਾ ਫਰਜ਼ ਸੀ। ਨਹੀਂ ਮਾਂ, ਮੈਂ ਹੁਣ ਬਾਰ੍ਹਵੀਂ ਕਰ ਲਵਾਂਗੀ, ਨਾਲੇ ਸਿਲਾਈ ਦਾ ਕੰਮ ਸਿੱਖ ਲਵਾਂਗੀ। ਮੀਤੋ ਨੇ ਅਗਲੇ ਦਿਨ ਸਿਲਾਈ ਸਿੱਖਣ ਜਾਣਾ ਸ਼ੁਰੂ ਕਰ ਦਿੱਤਾ। ਨਾਲ ਨਾਲ ਉਸ ਨੇ ਓਪਨ 'ਚ ਬਾਰ੍ਹਵੀਂ ਦਾ ਦਾਖਲਾ ਭਰ ਦਿੱਤਾ।
ਛੇ ਮਹੀਨਿਆਂ 'ਚ ਮੀਤੋ ਚੰਗੀ ਤਰ੍ਹਾਂ ਸਿਲਾਈ ਸਿੱਖ ਗਈ। ਮਾਰਚ 'ਚ ਬਾਰ੍ਹਵੀਂ ਦੇ ਪੇਪਰ ਵੀ ਸ਼ੁਰੂ ਹੋ ਗਏ। ਮੀਤੋ ਨੇ ਮਨ ਲਗਾ ਕੇ ਪੜ੍ਹਾਈ ਕੀਤੀ ਤੇ ਪਾਸ ਹੋ ਗਈ। ਬਿੱਟੂ ਵੀ ਮੀਤੋ ਤੋਂ ਖੁਸ਼ ਸੀ। ਮੀਤੋ ਹੁਣ ਬਿੱਟੂ ਨਾਲ ਖੇਤੀ ਦੇ ਕੰਮ 'ਚ ਵੀ ਹੱਥ ਵਟਾਉਂਦੀ ਸੀ। ਮੀਤੋ ਨੇ ਕੁੜੀਆਂ ਨੂੰ ਸਕੂਲ ਪੜ੍ਹਨ ਪਾ ਦਿੱਤਾ ਸੀ। ਖੁਦ ਆਪਣਾ ਗੁਰਮੀਤ ਸਿਲਾਈ ਸੈਂਟਰ ਖੋਲ੍ਹ ਲਿਆ। ਮੀਤੋ ਕੰਮ ਪੂਰਾ ਵਧੀਆ ਕਰਦੀ ਸੀ, ਇਸੇ ਲਈ ਉਸ ਦਾ ਕੰਮ ਚੱਲ ਪਿਆ। ਜਿਹੜੇ ਲੋਕ ਮੀਤੋ ਤੋਂ ਨਫ਼ਰਤ ਕਰਦੇ ਸਨ, ਉਹੀ ਹੁਣ ਮੀਤੋ ਦੇ ਕੰਮ ਨੂੰ ਦੇਖ ਕੇ ਉਸ ਦੀਆਂ ਸਿਫਤਾਂ ਕਰਦੇ ਸਨ। ਮੀਤੋ ਨੇ ਆਪਣੀ ਪੜ੍ਹਾਈ ਵੀ ਜਾਰੀ ਰੱਖੀ। ਤਿੰਨ ਸਾਲ ਮੀਤੋ ਨੇ ਦੱਬ ਕੇ ਮਿਹਨਤ ਕੀਤੀ। ਕਰਦੇ ਕਰਾਉਂਦਿਆਂ ਮੀਤੋ ਨੇ ਬੀ ਏ ਪਾਸ ਕਰ ਲਈ। ਬੀ ਏ ਪਾਸ ਕਰਕੇ ਉਸ ਨੇ ਨੌਕਰੀ ਦੀ ਭਾਲ ਕੀਤੀ। ਕਹਿੰਦੇ ਨੇ, ਰੱਬ ਜਦੋਂ ਸਿੱਧੇ ਦਿਨ ਲਿਆਉਂਦਾ ਹੈ ਤਾਂ ਉਹ ਸਭ ਪਾਸੇ ਪਰਤ ਦਿੰਦਾ। ਗਲਤੀਆਂ ਤਾਂ ਇਨਸਾਨ ਤੋਂ ਹੀ ਹੁੰਦੀਆਂ ਨੇ, ਪਰ ਸਾਰੀ ਉਮਰ ਬੰਦਾ ਗਲਤ ਵੀ ਨਹੀਂ ਰਹਿੰਦਾ। ਦੁਨੀਆ ਦਾ ਇੱਕ ਦਸਤੂਰ ਹੈ, ਜੇ ਕਿਸੇ ਇਨਸਾਨ ਤੋਂ ਕੋਈ ਗਲਤੀ ਹੋ ਜਾਵੇ ਤਾਂ ਉਹ ਸਾਰੀ ਉਮਰ ਉਸੇ ਗਲਤੀ ਨਾਲ ਬੰਦੇ ਨੂੰ ਪਹਿਚਾਣਦੀ ਹੈ। ਇੱਕ ਵਕਤ ਬੰਦਾ ਉਹ ਗਲਤੀ ਕਰਕੇ ਭੁੱਲ ਵੀ ਜਾਂਦਾ ਹੈ, ਪਰ ਲੋਕ ਉਸ ਨੂੰ ਵਾਰ-ਵਾਰ ਯਾਦ ਦਿਵਾਉਂਦੇ ਰਹਿੰਦੇ ਨੇ। ਕੁਝ ਲੋਕਾਂ ਦੀ ਗੱਲ ਨੂੰ ਦਿਲ 'ਤੇ ਲਗਾ ਕੇ ਮੀਤੋ ਵਰਗੇ ਜਦ ਬੇਪਰਵਾਹ ਹੋ ਜਾਂਦੇ ਨੇ, ਫਿਰ ਉਹ ਆਪਣੀ ਜ਼ਿੰਦਗੀ ਨੂੰ ਉਸਾਰ ਲੈਂਦੇ ਨੇ। ਮੀਤੋ ਨੂੰ ਅਖੀਰ ਡਾਕਖਾਨੇ ਵਿੱਚ ਨੌਕਰੀ ਮਿਲ ਗਈ। ਮੀਤੋ ਬਹੁਤ ਖੁਸ਼ ਸੀ। ਮੀਤੋ ਨੇ ਜਿੰਨਾ ਕੁ ਆਪਣੀ ਮਾਂ ਨੂੰ ਦੁੱਖ ਦਿੱਤਾ ਸੀ, ਓਨਾ ਕੁ ਤਰੱਕੀਆਂ ਨਾਲ ਮਾਂ ਨੂੰ ਸੁੱਖ ਦਿੱਤਾ। ਹੁਣ ਮੀਤੋ ਰੋਜ਼ ਆਪਣੀ ਨੌਕਰੀ 'ਤੇ ਜਾਂਦੀ। ਮੀਤੋ ਨੇ ਬੱਚਤ ਕਰ ਕਰਕੇ ਆਪਣਾ ਇੱਕ ਨਵਾਂ ਘਰ ਲੈ ਲਿਆ। ਘਰ ਬਣਾਉਣ ਤੋਂ ਬਾਅਦ ਮੀਤੋ ਨੇ ਮਾਂ ਨੂੰ ਕਿਹਾ, ਮਾਂ, ਹੁਣ ਤਾਂ ਨਹੀਂ ਮੈਨੂੰ ਕਿਸੇ ਸਹਾਰੇ ਦੀ ਲੋੜ? ਮਾਂ, ਹੁਣ ਤਾਂ ਨਹੀਂ ਤੈਨੂੰ ਮੇਰੇ ਵਿਆਹ ਦੀ ਫਿਕਰ? ਨਾ ਪੁੱਤ, ਹੁਣ ਤੂੰ ਆਪਦੇ ਪੈਰਾਂ 'ਤੇ ਖੜ੍ਹੀ ਐਂ। ਮੀਤੋ ਆਪਣੀ ਜ਼ਿੰਦਗੀ ਦੀ ਗਲਤੀ ਦੀ ਸਿੱਖਿਆ ਸਮਾਜ ਨੂੰ ਦੱਸਣਾ ਚਾਹੁੰਦੀ ਸੀ। ਪਿੰਡ ਦੇ ਲੋਕ ਮੀਤੋ ਦੇ ਕੰਮ ਤੋਂ ਬਹੁਤ ਖੁਸ਼ ਸਨ। ਮੀਤੋ ਨੇ ਪਿੰਡ ਦੀਆਂ ਕੁੜੀਆਂ ਨੂੰ ਤੇ ਦੂਰ ਦੀਆਂ ਕੁੜੀਆਂ ਨੂੰ ਜ਼ਿੰਦਗੀ 'ਚ ਪੈਰਾਂ 'ਤੇ ਖੜ੍ਹੇ ਹੋਣ ਬਾਰੇ ਸਮਝਾਉਣਾ ਸ਼ੁਰੂ ਕੀਤਾ। ਮੀਤੋ ਨੇ ਕੰਨਿਆ ਭਲਾਈ ਇੱਕ ਸੰਸਥਾ ਬਣਾਈ, ਜਿਸ ਦਾ ਮਕਸਦ ਸੀ ਕੁੜੀਆਂ ਨੂੰ ਪੈਰਾਂ 'ਤੇ ਖੜ੍ਹਾ ਕਰਨਾ।
ਮੀਤੋ ਨੇ ਆਪਣੀ ਜ਼ਿੰਦਗੀ ਖੁਦ ਖਰਾਬ ਕਰਕੇ ਉਸਾਰੀ ਵੀ ਖੁਦ ਸੀ, ਇਸ ਕਰਕੇ ਉਹ ਇੱਕ ਮਿਸਾਲ ਬਣ ਗਈ ਸੀ ਦੁਨੀਆ ਦੇ ਲਈ। ਸੋ ਧੰਨਵਾਦ ਜੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ, ਬਾਏ ਬਾਏ।